ਬਹੁਤ ਅੱਛੀ ਮੂਵੀ ਹੈ ma'am, good comeback by Prabh Gill. Last movie Yaaran Mulle ਸੀ ਉਹਨਾਂ ਦੀ।
ਚਿੱਪ ਕੱਢ।
ਘੈਂਟ ਮੈਡਮ, ਪਰਿਵਾਰਕ ਫਿਲਮ ਆ ਬਹੁਤ।
ਸਾਰਿਆਂ ਨੂੰ ਬਹੁਤ ਸੋਹਣਾ ਕੰਮ ਕੀਤਾ।
ਪੰਜਾਬੀ ਇੰਡਸਟਰੀ ਨੂੰ ਆਪਾਂ ਹੁੰਗਾਰਾ ਦਈਏ ਤੇ ਇੱਦਾਂ ਚੰਗੀਆਂ ਪਰਿਵਾਰਕ ਫਿਲਮਾਂ ਆਉਣ ਅੱਗੇ, ਤਾਂ ਮੈਂ ਕਹਿੰਦਾ ਵੀ ਪੰਜਾਬ ਮੁੜ ਰੰਗਲਾ ਬਣ ਸਕਦਾ।
ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਇਹ ਪਹਿਲੀ ਫਿਲਮ ਹੈ, ਇਸ ਤੋਂ ਅੱਗੇ ਹੋਰ ਵੀ ਇਹਨਾਂ ਬਿਜ਼ੀ ਹੋ ਜਾਵੇ ਵੀ ਸਾਨੂੰ ਮਿਲਣ ਦਾ ਟਾਈਮ ਨਹੀਂ ਲੱਗੇ।
ਤੇ ਫਿਲਮ ਸੁਮੇਲ ਹੈ, ਇੱਕ ਓਲਡ ਸੱਭਿਆਚਾਰ ਵੀ ਦਿਖਾਇਆ ਗਿਆ ਤੇ ਅੱਜ ਦੇ ਰਿਸ਼ਤਿਆਂ ਦੀ ਕਹਾਣੀ ਵੀ ਦਿਖਾਈ ਗਈ ਹੈ।
ਬਹੁਤ ਸੋਹਣੀ ਹੈ।
ਤੁਹਾਨੂੰ ਕਿਵੇਂ?
ਦੇਖਣੀ ਚਾਹੀਦੀ ਸਭ ਨੂੰ।
ਬਹੁਤ
ਸੋਹਣੀ ਹੈ, ਫਸਟ ਟਾਈਮ ਆਏ ਸੀ ਨਾ।
ਉਹ ਕਨੈਕਸ਼ਨ ਫੀਲ ਹੋਇਆ ਕਿ ਹਾਂ, ਕੁਝ ਆਪਣਾ ਕੁਝ ਲੋਸ 'ਚ ਜਾ ਰਿਹਾ, ਉਹਨੂੰ ਕਿੱਦਾਂ ਸੇਵ ਕਰਨਾ ਕਿੱਦਾਂ। ਬਹੁਤ ਅੱਛੀ ਮੂਵੀ।
ਬਹੁਤ ਸੋਹਣੀ ਫਿਲਮ ਆ, ਘਰੇਲੂ ਫਿਲਮ ਆ, ਘਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਹੈ। ਇਹੋ ਜਿਹੀਆਂ ਫਿਲਮਾਂ ਬਣਨ ਤਾਂ ਬਹੁਤ
ਬਹੁਤ ਜ਼ਿਆਦਾ ਵਧੀਆ ਮੂਵੀ ਹੈ।
ਇਮੋਸ਼ਨਲ?
ਹਾਂਜੀ, ਇਮੋਸ਼ਨਲ ਵੀ ਆ, ਫਨੀ ਵੀ ਆ ਤੇ ਬਹੁਤ ਜ਼ਿਆਦਾ ਵਧੀਆ। Thank you.
Sir, ਕਿਵੇਂ ਦੀ ਲੱਗੀ?
ਬਹੁਤ ਅੱਛੀ ਮੂਵੀ ਹੈ ma'am, good comeback by Prabh Gill. Last movie Yaaran Mulle ਸੀ ਉਹਨਾਂ ਦੀ। It was totally different at this time ਤੇ ਕਾਫੀ ਰਿਸ਼ਤੇ ਬਾਹਰ ਦੇ ਦਿਖਾਏ ਤੇ ਫਿਲਮ ਸੁਮੇਲ ਹੈ, ਇੱਕ ਓਲਡ ਸੱਭਿਆਚਾਰ ਵੀ ਦਿਖਾਇਆ ਗਿਆ ਤੇ ਅੱਜ ਦੇ ਰਿਸ਼ਤਿਆਂ ਦੀ ਕਹਾਣੀ ਵੀ ਦਿਖਾਈ ਗਈ ਹੈ।
ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ ਲੱਗੀ ਔਰ ਮੈਂ ਕਹੂੰਗੀ ਇੱਕ ਤੇਰੇ ਕਰਕੇ ਸਭ ਤੋਂ ਵਧੀਆ ਕਿਰਦਾਰ ਮੈਨੂੰ ਲੱਗਿਆ ਫਤਿਹ ਸਿਆਂ ਦਾ। ਥੋੜਾ ਕੀਤਾ ਲੇਕਿਨ ਬੈਸਟ ਕੀਤਾ। ਇਸੇ ਕਰਕੇ ਮੈਂ ਕਹੂੰਗੀ ਆਪਣੇ ਨੀਅਰ ਮਤਲਬ ਸਿਨੇਮਾ ਘਰਾਂ ਦੇ ਵਿੱਚ ਜਾਓ ਔਰ ਮੂਵੀ ਦੇਖੋ, ਬਹੁਤ ਵਧੀਆ।
ਬਹੁਤ ਵਧੀਆ ਜੀ ਐਕਟਿੰਗ, ਬਹੁਤ ਸੋਹਣੀ ਫਿਲਮ ਆ, ਘਰੇਲੂ ਫਿਲਮ ਆ, ਘਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਹੈ। ਇਹੋ ਜਿਹੀਆਂ ਫਿਲਮਾਂ ਬਣਨ ਤਾਂ ਬਹੁਤ ਵਧੀਆ।
ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ, ਬਹੁਤ ਵਧੀਆ।
ਸਰ, ਕਿਵੇਂ ਦੀ ਲੱਗੀ?
ਬਹੁਤ ਅੱਛੀ ਹੈ, ਬਹੁਤ ਸੋਹਣੀ ਫਿਲਮ ਹੈ, ਅੱਛੇ ਇਮੋਸ਼ਨਸ, ਬਹੁਤ ਵਧੀਆ, ਕਮਾਲ ਦੀ ਹੈ। ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਅੱਛਾ ਕੰਮ ਕੀਤਾ ਸਭ ਨੇ।
ਬਹੁਤ ਵਧੀਆ ਲੱਗੀ। ਕਮਲ ਬੜੀ ਦੇਰ ਬਾਅਦ ਨਜ਼ਰ ਆਈ ਸਕਰੀਨ ਤੇ, ਵਧੀਆ ਲੱਗਿਆ।
ਬਹੁਤ ਵਧੀਆ, ਬਹੁਤ ਵਧੀਆ।
ਇੰਜੋਏ ਕੀਤਾ?
ਪੂਰਾ ਫੁੱਲ।
ਇਮੋਸ਼ਨਲ?
ਇਮੋਸ਼ਨਲ ਤਾਂ ਬਹੁਤ ਹੈ, ਹਾਫ ਤੋਂ ਬਾਅਦ।
ਸਰ, ਕਿਵੇਂ ਦੀ ਲੱਗੀ?
ਚਿੱਪ ਕੱਢ।
ਸਰ, ਕਿਵੇਂ ਦੀ ਲੱਗੀ?
ਘੈਂਟ ਮੈਡਮ, ਪਰਿਵਾਰਕ ਫਿਲਮ ਆ ਬਹੁਤ।
ਪੂਰੀ ਵਧੀਆ ਜੀ, ਪੂਰੀ।
ਇੱਕ ਨੰਬਰ ਜੀ।
ਸਰ, ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਹੈ, ਬਹੁਤ ਵਧੀਆ ਭਾਵੁਕ ਫਿਲਮ ਹੈ।
ਅੱਛਾ, ਪਰਿਵਾਰਕ ਫਿਲਮ ਹੈ, ਕਹਿੰਦੇ ਇਮੋਸ਼ਨ ਵੀ ਨਜ਼ਰ ਆ ਰਹੇ ਨੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ।
ਜਸਕਰਨ ਵੀ ਤੁਹਾਡੇ ਬੇਟਿਆਂ ਵਰਗਾ ਹੈ, ਹਮੇਸ਼ਾ ਤੁਸੀਂ ਸਪੋਰਟ ਕਰਦੇ ਹੋ, ਨਜ਼ਰ ਆਉਂਦਾ ਤੁਹਾਡੀ ਵੀਡੀਓ ਨਜ਼ਰ ਆਉਂਦੀ ਹੈ। ਤੁਹਾਡੇ ਡੈਬਿਊ ਦੇ ਜਸਕਰਨ ਨੇ, ਕਿਹੋ ਜਿਹੇ ਮੂਮੈਂਟ ਤੁਹਾਡੇ ਲਈ?
ਆਈ ਇਸ ਕਰਕੇ ਹਾਂ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਇਹ ਪਹਿਲੀ ਫਿਲਮ ਹੈ, ਇਸ ਤੋਂ ਅੱਗੇ ਹੋਰ ਵੀ ਇਹਨਾਂ ਬਿਜ਼ੀ ਹੋ ਜਾਵੇ ਵੀ ਸਾਨੂੰ ਮਿਲਣ ਦਾ ਟਾਈਮ ਨਹੀਂ ਲੱਗੇ।
ਜੀ ਜੀ।
ਸਰ, ਕਿਵੇਂ ਦੀ ਲੱਗੀ?
ਬਹੁਤ ਵਧੀਆ।
ਇੰਜੋਏ ਕੀਤਾ?
ਬਹੁਤ, ਹਾਂਜੀ, ਬਹੁਤ।
ਮੈਮ, ਕਿਵੇਂ ਦੀ ਲੱਗੀ?
ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਲੱਗੀ।
ਇਮੋਸ਼ਨਲ ਵੀ ਹੋਏ?
ਇਮੋਸ਼ਨ ਮੈਂ ਬਹੁਤ ਜ਼ਿਆਦਾ ਹੋਈ।
ਬਹੁਤ ਸੋਹਣੀ ਹੈ।
ਤੁਹਾਨੂੰ ਕਿਵੇਂ?
ਦੇਖਣੀ ਚਾਹੀਦੀ ਸਭ ਨੂੰ।
ਬਹੁਤ
ਸੋਹਣੀ ਹੈ, ਫਸਟ ਟਾਈਮ ਆਏ ਸੀ ਨਾ।
ਬਹੁਤ ਵਧੀਆ ਤੇ ਜੀ, ਬਹੁਤ ਵਧੀਆ।
ਬਹੁਤ ਜ਼ਿਆਦਾ ਵਧੀਆ, ਬਹੁਤ ਫੈਮਿਲੀ ਮੂਵੀ ਹੈ, ਬਹੁਤ ਜ਼ਿਆਦਾ ਵਧੀਆ ਮੈਸੇਜ ਹੈ।
ਮੂਵੀ ਵਧੀਆ ਸੀਗੀ, ਪਰਿਵਾਰਿਕ ਸੀਗੀ, ਨਵੇਂ ਚਿਹਰੇ ਸੀਗੇ ਤੇ ਪੰਜਾਬੀ ਇੰਡਸਟਰੀ ਨੂੰ ਵੀ ਹੰਗਾਰਾ ਮਿਲਦਾ ਜਦੋਂ ਨਵੇਂ ਚਿਹਰਿਆਂ ਨੂੰ ਕੰਮ ਕਰਨ ਦਾ ਮੌਕਾ ਮਿਲਦਾ। ਤੇ ਜਿਹੜਾ ਪੰਜਾਬ ਵੀ ਹੈਗਾ, ਅਗਰ ਐਦਾਂ ਹੀ ਹੋਰ ਪੰਜਾਬੀ ਇੰਡਸਟਰੀ ਨੂੰ ਆਪਾਂ ਹੁੰਗਾਰਾ ਦਈਏ ਤੇ ਐਦਾਂ ਚੰਗੀਆਂ ਪਰਿਵਾਰਕ ਫਿਲਮਾਂ ਆਉਣ ਅੱਗੇ, ਤਾਂ ਮੈਂ ਕਹਿੰਦਾ ਵੀ ਪੰਜਾਬ ਮੁੜ ਰੰਗਲਾ ਬਣ ਸਕਦਾ। ਐਦਾਂ ਦੀਆਂ ਅਗਰ ਆਪਾਂ ਚੀਜ਼ਾਂ ਕਰੀਏ ਨਾ, ਹਨਾ, ਇਹੀ ਹੈ।
ਅੱਛਾ ਮੈਮ, ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਅੱਛੀ ਮੂਵੀ ਸੀ।
ਇੰਜੋਏ ਕੀਤਾ?
Full enjoy.
ਅੱਛਾ, ਇਮੋਸ਼ਨਲ ਕਿੰਨੇ ਹੋਏ?
ਹਾਂਜੀ?
ਇਮੋਸ਼ਨਲ ਕਿੰਨੇ ਕੁ ਹੋਏ?
ਇਮੋਸ਼ਨਲ ਸੈਕਿੰਡ ਹਾਫ 'ਚ ਬਹੁਤ ਹੋਏ। ਜਦੋਂ ਆਪਣੇ ਫੈਮਿਲੀ ਮੈਂਬਰ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਬੰਦਾ ਕਨੈਕਟ ਹੁੰਦਾ ਹੈ, ਉਹ ਕਨੈਕਸ਼ਨ ਫੀਲ ਹੋਇਆ ਕਿ ਹਾਂ, ਕੁਝ ਆਪਣਾ ਕੁਝ ਲੋਸ 'ਚ ਜਾ ਰਿਹਾ, ਉਹਨੂੰ ਕਿੱਦਾਂ ਸੇਵ ਕਰਨਾ ਕਿੱਦਾਂ। ਬਹੁਤ ਅੱਛੀ ਮੂਵੀ।
ਅੱਛਾ, ਇੱਕ ਚੀਜ਼ ਹੈ ਵੀ ਉਹਦੇ ਵਿੱਚ ਨਾ ਦਿਖਾਇਆ ਗਿਆ ਵੀ ਵੂਮਨ ਨੂੰ ਕਿੰਨਾ ਕੁਝ ਕਰਨਾ ਪੈਂਦਾ ਨਾ, ਇੱਕ ਚੀਜ਼ ਉਸ ਨਾਲ ਕਿੰਨਾ ਰਿਲੇਟ?
ਵੂਮਨ ਦੀ ਸਟਰਗਲ ਵੀ ਦਿਖਾਈ ਹੈ, ਪਲੱਸ ਜਦੋਂ ਆਪਣੀ ਕੰਟਰੀ ਤੋਂ ਬੰਦਾ ਦੂਸਰੀ ਜਗ੍ਹਾ ਜਾਂਦਾ, ਜ਼ੀਰੋ ਤੋਂ ਸਟਾਰਟ ਕਰਦਾ, ਆਪਣੀ ਸਟਰਗਲ ਦਿਖਾਉਂਦਾ, ਹਰ ਕਿਸ ਤਰ੍ਹਾਂ ਲੋਕ ਕਿਹੜੇ ਉਹਦੀ ਸਪੋਰਟ 'ਚ ਆਉਂਦੇ, ਕਿਹੜੇ ਨਹੀਂ ਆਉਂਦੇ। ਬੰਦਾ ਬਹੁਤ ਕੁਝ ਲਾਈਫ ਦੇ ਹਰ ਫੇਸ ਨੂੰ ਸਿੱਖ ਕੇ ਜਾਂਦਾ ਹੈ, ਕਦੋਂ ਆਪਣੇ ਸਾਥ ਦਿੰਦੇ, ਕਦੋਂ ਬਗਾਨੇ ਸਾਥ ਦਿੰਦੇ ਆ। ਤਾਂ ਹਰ ਚੀਜ਼ ਦਾ ਐਕਸਪੀਰੀਅੰਸ ਹੋਇਆ, ਫੈਮਿਲੀ ਦਾ, ਫਰੈਂਡਸ ਦਾ, ਸਿਚੁਏਸ਼ਨਸ ਦਾ। ਪਲੱਸ ਬਹੁਤ ਅੱਛੀ ਮੂਵੀ ਸੀਗੀ, ਫੈਮਿਲੀ ਮੂਵੀ ਸੀ, ਬਹੁਤ ਮਜ਼ਾ ਆਇਆ। ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, ਜ਼ਰੂਰ ਦੇਖਿਓ, ਬਹੁਤ ਅੱਛੀ ਮੂਵੀ ਹੈ, ਫੁੱਲ ਸਪੋਰਟ ਕਰਿਓ ਮੂਵੀ। Thank you.